ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨੀ ਆ ਕਰੋਪਰ ਨੂੰ ਅਟੈਚ ਕਿੱਦਾਂ ਕਰਨਾ ਤੇ ਉਹਦੀ ਸੈਟਿੰਗ। ਓਕੇ, ਜਦੋਂ ਕਰੋਪਰ ਅਟੈਚ ਹੋ ਗਿਆ, ਮੈਂ ਤੁਹਾਨੂੰ ਆਹ ਕਰੋਪਰ ਜਿਹੜਾ ਆਪਣਾ ਪਾਈਲ ਕਰੋਪਰ ਅਟੈਚ ਹੋ ਗਿਆ, ਤਾਂ ਇਹਦੀ ਬਾਅਦ ਸੈਟਿੰਗ ਕਿੱਦਾਂ ਕਰਨੀ ਆ, ਇਹਦੇ ਵਿੱਚ ਜਾ ਕੇ ਬਕਟ ਸੈਟਿੰਗ ਦੇ ਵਿੱਚ ਜਾ ਕੇ, ਬਕਟ ਸੈਟਿੰਗ, ਇਹਦੇ ਵਿੱਚ ਜੇ ਤਾਂ ਕਰੋਪਰ ਦੀ ਆਪਸ਼ਨ ਆਉਂਦੀ ਠੀਕ ਆ, ਨਹੀਂ ਤਾਂ ਤੁਸੀਂ ਇਹਦੇ ਵਿੱਚ ਕੋਈ ਵੀ ਜਿੱਦਾਂ ਹਾਈਡ੍ਰੋਲਿਕ ਚੱਲਦੀ, ਜਿੱਦਾਂ ਮੰਨ ਲਓ ਤੁਸੀਂ ਗ੍ਰੈਬ ਵੀ ਇੱਥੇ ਸਿਲੈਕਟ ਕਰ ਸਕਦੇ ਆ। ਇਹਦੇ ਨਾਲ ਜਿਹੜੇ ਤੁਹਾਡਾ ਹਾਈਡ੍ਰੋਲਿਕ ਸਿਸਟਮ ਉਹ ਚੱਲ ਪੈਣਾ, ਠੀਕ ਹੈ। ਜਦੋਂ ਆਪਾਂ ਸੈਟਿੰਗ ਕਰ ਲਈ, ਠੀਕ ਹੈ, ਉਸ ਤੋਂ ਬਾਅਦ ਕੈਟਰਪਿਲਰ ਦੀ ਮਸ਼ੀਨ ਤੋਂ ਆਹ ਸੁੱਚ ਤੋਂ ਇਹ ਖੁੱਲ੍ਹਣਾ ਤੇ ਬੰਦ ਹੋਣਾ। ਪੈਪ ਦੋਨੇ ਪਾਸੇ, ਡਜ਼ਨਟ ਮੈਟਰ ਇੱਧਰ 'ਚ ਲੱਗ ਜਾਵੇ ਜਾਂ ਉੱਧਰ ਲੱਗ ਜਾਵੇ, ਫਿਰ ਥੋੜ੍ਹਾ ਜਿਹਾ ਇਹਦਾ ਚੇਂਜ ਹੋ ਜਾਣਾ। ਜੇ ਇੱਧਰ ਨੂੰ ਕਰਾਂਗੇ ਬੰਦ ਹੋ ਜਾਣਾ, ਜੇ ਇੱਧਰ ਨੂੰ ਕਰਾਂਗੇ ਖੁੱਲ੍ਹਣਾ। ਹੁਣ ਜਿੱਦਾਂ ਮੈਂ ਇਹਨੂੰ ਜਿਹੜੀਆਂ ਉਹ ਪਿੰਨਾਂ ਸ਼ਾਇਦ ਤੁਹਾਨੂੰ ਦਿਸਣ, ਇਹ ਆਹ ਲਓ, ਆਹ ਜਿਹੜੀਆਂ ਪਿੰਨਾਂ ਆ, ਤੇ ਆਹ ਸੁੱਚ ਤੋਂ ਮੈਂ ਇਹਨੂੰ ਇੱਧਰ ਨੂੰ ਕੀਤਾ, ਤਾਂ ਉਹ ਦੇਖਿਓ ਉੱਧਰ ਪਿੰਨਾਂ ਜਿਹੜੀਆਂ ਉਹ ਕਰੋਪਰ ਦੀਆਂ ਬਾਹਰ ਨਿਕਲਣ ਲੱਗ ਪਈਆਂ। ਠੀਕ ਹੈ, ਨਿਕਲ ਗਈਆਂ ਪਿੰਨਾਂ ਸਾਰੀਆਂ ਬਾਹਰ, ਮਤਲਬ ਇਹ ਕਰੋਪ ਕਰਨ ਲੱਗ ਪਿਆ ਪਾਇਲ ਨੂੰ ਤੋੜਨ ਵਾਸਤੇ। ਉਸ ਤੋਂ ਬਾਅਦ ਜਦੋਂ ਮੈਂ ਆਹ ਸੁੱਚ ਨੂੰ ਇੱਧਰ ਨੂੰ ਆਪਣੇ ਵੱਲੋਂ ਕਰੂੰਗਾ, ਇਹ ਇੱਧਰ ਨੂੰ ਕਰ ਲਿਆ, ਤਾਂ ਉਹ ਦੇਖੋ ਸਾਰੀਆਂ ਪਿੰਨਾਂ ਜਿਹੜੀਆਂ ਉਹ ਬਾਹਰ ਅੰਦਰ ਚੱਲਣ ਲੱਗ ਪਈਆਂ। ਇੱਦਾਂ ਜਿਹੜਾ ਕਰੋਪਰ ਕੰਮ ਕਰਦਾ, ਠੀਕ ਹੈ ਜੀ। ਓਕੇ, ਇੱਦਾਂ ਪਤਾ ਕੀ ਆ, ਜਦੋਂ ਪਾਇਲ ਕਰੋਪਰ ਆਪਾਂ ਵਰਤਦੇ ਹਾਂ ਤੇ ਕਿਸੇ ਵੇਲੇ ਹੈਲਪ ਦੀ ਲੋੜ ਪੈਂਦੀ, ਕਿਉਂਕਿ ਇਹ ਪੂਰਾ ਟਾਈਟ ਟਾਈਟ ਹੁੰਦਾ ਤੇ ਡਿਪੈਂਡ ਕਰਦਾ ਕਰੋਪਰ ਕਿਹੜੇ ਟਾਈਪ ਦਾ ਯੂਜ਼ ਕਰਦੇ। ਜਿਹੜਾ ਅਸੀਂ ਕਰਦੇ ਸੀ, ਕਿਸੇ ਵੇਲੇ ਥੋੜ੍ਹੀ ਬਾਰ ਫਸਾ ਕੇ ਇਹਨੂੰ ਸਿੱਧਾ ਕਰਨਾ ਪੈਂਦਾ। ਤੇ ਇਹਨੂੰ ਇੱਦਾਂ ਆਪਾਂ ਉੱਪਰ ਨੂੰ ਪਾ ਕੇ ਤੇ ਜਦੋਂ ਹੌਲੀ ਹੌਲੀ ਪੈ ਗਿਆ ਤੇ ਇਹਨੂੰ ਅਬਾਊਟ 200 ਜਿਹੜਾ ਮਾਈਲ ਆ, ਉਹ ਮਿਲੀਮੀਟਰ, ਮਤਲਬ 200 ਮਾਈਲ ਜਿਹੜਾ ਹੁੰਦਾ, ਥੱਲੇ ਆ ਕੇ ਇੰਨੀ ਇੰਨੀ ਕਰਕੇ ਤੋੜ ਲਵੇ ਤਾਂ ਪਾਇਲ ਈਜ਼ੀ ਟੁੱਟ ਜਾਂਦੀ ਆ। ਪਾ ਕੇ ਤੇ ਤੁਸੀਂ ਸੁੱਚ ਦੱਬ ਕੇ ਜਿਹੜੀਆਂ ਉਹਦੀਆਂ ਪਿੰਨਾਂ ਆ ਉਹ ਬਾਹਰ ਨਿਕਲ ਆਉਣੀਆਂ, ਉਹਨੇ ਉਹਨੂੰ ਸਕਵੀਜ਼ ਕਰਕੇ ਪਾਇਲ ਨੂੰ ਉੱਪਰੋਂ ਤੋੜ ਦੇਣਾ ਤੇ ਇੰਨੇ ਇੰਨੇ ਪੀਸ ਕੱਟ ਕੇ ਤੁਸੀਂ ਤੋੜ ਕੇ ਤੇ ਫਿਰ ਇੱਦਾਂ ਆਪਾਂ ਜਿਹੜੇ ਆ ਇਹਨੂੰ ਡੰਪ 'ਚ ਰੱਖਣਾ ਜਾਂ ਕਿਤੇ ਵੀ ਤੁਸੀਂ ਸਾਈਡ 'ਤੇ ਰੱਖਣਾ ਤਾਂ ਇੱਦਾਂ ਤੋੜ ਤੋੜ ਕੇ ਇਹਨੂੰ ਤੁਸੀਂ ਰੱਖ ਸਕਦੇ ਆ।